ਕਾਂਗਰਸ ਵੱਲੋਂ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਦਾ ਬੀਤੇ ਦਿਨੀ ਐਲਾਨ ਕੀਤਾ ਗਿਆ ਤੇ ਉਹਨਾਂ ਵਿੱਚ ਫਾਜ਼ਿਲਕਾ ਜ਼ਿਲ੍ਹੇ ਤੋਂ ਪ੍ਰਧਾਨ ਬਣੇ ਨੇ ਹਰਪ੍ਰੀਤ ਸਿੰਘ ਸਿੱਧੂ। ਹਰਪ੍ਰੀਤ ਸਿੰਘ ਸਿੱਧੂ, ਜਿਨ੍ਹਾਂ ਨੇ ਅਬੋਹਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਝੰਡਾ ਚੱਕਿਆ ਕਾਂਗਰਸ ਪਾਰਟੀ ਦਾ ਤੇ ਲਗਾਤਾਰ ਮਿਹਨਤ ਕਰ ਰਹੇ ਸਨ, ਤਾਂ ਹੁਣ ਬਲਾਕ ਪ੍ਰਧਾਨ ਤੋਂ ਬਾਅਦ ਉਹਨਾਂ ਨੂੰ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਹੈ। ਸਾਡੇ ਨਾਲ ਹੋਣਗੇ, ਗੱਲਬਾਤ ਕਰਾਂਗੇ ਕੀ ਏਜੰਡੇ ਰਹਿਣਗੇ, ਕਿਵੇਂ ਜਿਹੜਾ ਗਰਾਊਂਡ ਤੇ ਜਿਹੜਾ ਪਾਰਟੀ ਦਾ ਵਿਸਥਾਰ ਆ ਉਹ ਹੋਊਗਾ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਹਰਪ੍ਰੀਤ ਸਿੱਧੂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਜ਼ਿਲ੍ਹਾ ਪ੍ਰਧਾਨ ਬਣ ਗਏ ਕਾਂਗਰਸ ਦੇ ਫਾਜ਼ਿਲਕਾ ਤੋਂ, ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ। ਪਾਰਟੀ ਨੇ ਬਹੁਤ ਮਾਣ ਬਖਸ਼ਿਆ। ਇੱਕ ਆਮ ਜਿਹੇ ਬੰਦੇ ਨੂੰ, ਆਮ ਜਿਹੇ ਵਰਕਰ ਨੂੰ ਬਲਾਕ ਪ੍ਰਧਾਨ ਤੋਂ ਜ਼ਿਲ੍ਹਾ ਪ੍ਰਧਾਨ ਬਣਾਇਆ, ਬਹੁਤ ਵੱਡੀ ਮਾਣ ਵਾਲੀ ਗੱਲ ਹੈ ਜੀ। ਔਰ ਮੈਂ ਪਾਰਟੀ ਦੀਆਂ ਜਿਹੜੀਆਂ ਆਸਾਂ ਤੇ ਉਮੀਦਾਂ ਜੋ ਮੇਰੇ ਤੋਂ ਉਹਨਾਂ ਨੇ ਲਾਈਆਂ, ਮੈਂ ਉੱਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰੂੰਗਾ। ਜੋ ਪਾਰਟੀ ਦੇ ਪ੍ਰੋਗਰਾਮ ਆਉਣਗੇ, ਉਹਨਾਂ ਨੂੰ ਮੈਂ ਲਾਗੂ ਕਰੂੰਗਾ ਜੀ। ਔਰ ਸਾਰੀ ਲੀਡਰਸ਼ਿਪ ਨੂੰ ਕਲੈਕਟਿਵ ਲੈ ਕੇ ਜ਼ਿਲ੍ਹੇ ਦੀ ਨੂੰ ਇਕੱਠੇ ਹੋ ਕੇ ਅਸੀਂ ਇੱਕ ਪਲੇਟਫਾਰਮ ਤੇ ਚੱਲਾਂਗੇ, ਤਾਂ ਕਿ 2027 ਵਾਸਤੇ ਅਸੀਂ ਪਲੇਟਫਾਰਮ ਬਣਾਈਏ ਔਰ ਚਾਰੇ ਦੀਆਂ ਚਾਰੇ ਸੀਟਾਂ ਜਿੱਤ ਕੇ ਕਾਂਗਰਸ ਦੀ ਝੋਲੀ ਪਾਈਏ।
ਤਾਂ ਜਿਵੇਂ ਬਈ ਕਾਂਗਰਸ ਦੇ ਵਿੱਚ ਭਾਵੇਂ ਪੰਜਾਬ ਪੱਧਰ ਤੇ ਗੱਲ ਕਰ ਲਈਏ, ਹੇਠਲੇ ਪੱਧਰ ਤੇ ਗੱਲ ਕਰ ਲਈਏ, ਤਾਂ ਗੁੱਟਬੰਦੀ ਦਾ ਜ਼ਿਕਰ ਆਮ ਤੌਰ ਤੇ ਹੁੰਦਾ ਹੈ ਵੀ ਧੜੇਬੰਦੀ, ਗੁੱਟਬੰਦੀ ਬਹੁਤ ਰਹਿੰਦੀ ਹੈ। ਤਾਂ ਇਹਨਾਂ ਚੁਣੌਤੀਆਂ ਦਾ ਕਿਵੇਂ ਜਿਹੜਾ ਸਾਹਮਣਾ ਕਰੋਗੇ?
ਢਿੱਲੋਂ ਸਾਹਿਬ, ਮੈਂ ਤਾਂ ਇਹ ਕਹੂੰਗਾ ਵੀ ਉਨੀ ਗੁੱਟਬੰਦੀ ਹੈ ਨਹੀਂ ਜਿੰਨੀ ਪੱਤਰਕਾਰ ਭਰਾ ਬਣਾ ਦਿੰਦੇ ਆ। ਇੰਨੀ ਗੁੱਟਬੰਦੀ ਨਹੀਂ ਹੈ, ਸਾਰੇ ਇੱਕੋ ਪਲੇਟਫਾਰਮ ਤੇ ਹੈ। ਕਿਸੇ ਦਾ ਕੋਈ ਹੋਊ ਤਾਂ ਉਹ ਬਿਲਕੁਲ ਇਕੱਠੇ ਹੋਣਗੇ ਜੀ। 27 'ਚ ਹਰ ਇੱਕ ਲੀਡਰਸ਼ਿਪ ਦਾ, ਸਾਡੇ ਵਰਗੇ ਵਰਕਰਾਂ ਦਾ, ਸਭ ਦਾ ਇਹ ਨਿਸ਼ਾਨਾ ਵੀ ਅਸੀਂ 27 'ਚ ਸਰਕਾਰ ਬਣਾਉਣੀ ਹੈ ਜੀ ਤੇ ਮਿਹਨਤ ਕਰਨੀ ਹੈ। ਲੀਡਰਸ਼ਿਪ ਸਾਰੀ ਇਕੱਠੀ ਹੈ। ਛੋਟੀ ਮੋਟੀ ਕੋਈ ਗੱਲ ਹੋਈ ਤਾਂ ਉਹ ਹੋ ਜਾਣੀ ਹੈ ਜੀ, ਉਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਸਰਪੰਚੀ ਤੋਂ ਬਾਅਦ ਬਾਈ ਕਾਂਗਰਸ ਦੇ ਬਲਾਕ ਪ੍ਰਧਾਨ ਬਣੇ ਤੇ ਹੁਣ ਜ਼ਿਲ੍ਹਾ ਪ੍ਰਧਾਨ, ਤਾਂ ਜਿਹੜਾ ਲਗਾਤਾਰ ਮਿਹਨਤ ਵੀ ਕਰ ਰਹੇ ਹੋ ਤੁਸੀਂ, ਤਾਂ ਕੀ ਲੱਗਦਾ ਗਰਾਊਂਡ ਤੇ ਜਿਹੜਾ ਕਾਂਗਰਸ ਦੇ ਹਾਲਾਤ ਕੀ ਹੈਗੇ?
ਦੇਖੋ, ਜਦੋਂ ਮੈਨੂੰ ਬਲਾਕ ਪ੍ਰਧਾਨ ਬਣਾਇਆ ਸਾਡੇ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਤੁਸੀਂ ਦੇਖਿਆ ਹੋਣਾ ਇੱਥੋਂ ਵੱਡੇ ਲੀਡਰ ਕਾਂਗਰਸ ਛੱਡ ਕੇ ਚਲੇ ਜਾ ਚੁੱਕੇ ਸੀ। ਉਹ ਆਪਣੇ ਨਾਲ ਕਾਰਪੋਰੇਸ਼ਨ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਰਪੰਚ ਸਾਰਾ ਲੈ ਗਏ ਸੀ ਪਰ ਅਸੀਂ ਮਿਹਨਤ ਕੀਤੀ ਜੀ ਗਰਾਊਂਡ ਤੇ।
ਜੀ।
ਜਦੋਂ ਕੋਈ ਇਹ ਨਹੀਂ ਕਹਿੰਦਾ ਸੀ ਵੀ ਕਾਂਗਰਸ ਪਾਰਟੀ ਨੂੰ ਇੱਥੋਂ 10,000 ਵੋਟ ਵੀ ਪੈਣੀ ਹੈ, ਸਾਰਿਆਂ ਨੇ, ਅਸੀਂ ਜਿੰਨੀ ਟੀਮ ਸੀ, ਮਿਹਨਤ ਕਰਕੇ 20,000 ਵੋਟ ਤੇ ਕਾਂਗਰਸ ਨੂੰ ਲੈ ਕੇ ਗਏ ਹੈ, ਜਿਸ ਨਾਲ ਕਿ ਸਰਦਾਰ ਸ਼ੇਰ ਸਿੰਘ ਘੁਬਾਇਆ ਐਮਪੀ ਬਣੇ ਹੈ, ਤੇ ਅੱਜ ਦੀ ਤਰੀਕ ਦੇ ਵਿੱਚ ਮੈਂ ਕਹਾਂ ਤਾਂ ਕਾਂਗਰਸ ਬਹੁਤ ਤਕੜੀ ਹੈ ਜੀ। ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਬਾਹਰ ਵੀ ਆ ਰਹੇ ਆ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਸੀਟ ਕਾਂਗਰਸ ਦੀ ਝੋਲੀ ਪੈਣੀ ਹੈ ਜੀ। ਕਾਂਗਰਸ ਦੀ ਸੀਟ ਹੈ, ਭਾਵੇਂ ਵੱਡੇ ਲੀਡਰ ਚਲੇ ਗਏ ਹੈ, ਪਰ ਕਾਂਗਰਸ ਨੂੰ ਜੋ ਪਿਆਰ ਕਰਨ ਵਾਲੇ ਲੋਕ ਉਹ ਉੱਥੇ ਹੀ ਬੈਠੇ ਹੈ ਔਰ ਬਿਲਕੁਲ ਬਾਹਰ ਨਿਕਲਣਗੇ। ਅਸੀਂ ਤਕੜੇ ਹੋ ਕੇ ਬਾਹਰ ਕੰਮ ਕਰਾਂਗੇ ਜੀ ਔਰ ਸੀਟ ਜਿੱਤਾਂਗੇ, ਇਹ ਕਾਂਗਰਸ ਦੀ ਝੋਲੀ ਪਾਵਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਆਉਣੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਜਿਹੜੀਆਂ ਉਹ ਆ ਰਹੀਆਂ, ਤਾਂ ਕਿਵੇਂ ਉਹਦੀ ਤਿਆਰੀ ਆ ਔਰ ਕੀ ਲੱਗਦਾ ਹੈ ਵੀ ਕਿੱਦਾਂ ਦੇ ਰਹਿਣਗੇ ਹਾਲਾਤ?
ਦੇਖੋ, ਮੈਂ ਸਹੀ ਐਡਮਿਟ ਕਰੂੰਗਾ ਵੀ ਸਾਨੂੰ ਮਿਹਨਤ ਦੀ ਹਲੇ ਬਹੁਤ ਲੋੜ ਹੈ ਸ਼ਹਿਰ 'ਚ। ਸ਼ਹਿਰ 'ਚ ਅਸੀਂ ਮਿਹਨਤ ਕਰਾਂਗੇ ਜੀ, ਸਾਰਾ ਸੰਗਠਨ ਅਸੀਂ ਰਲ ਕੇ ਮਿਹਨਤ ਕਰਕੇ ਕਾਰਪੋਰੇਸ਼ਨ ਦੀ ਤਿਆਰੀ ਕਰਾਂਗੇ। ਪਿੰਡਾਂ ਦੇ ਵਿੱਚ ਜਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ, ਉਹਦੀ ਸਾਡੀ ਤਿਆਰੀ ਹੈ, ਆਲਰੇਡੀ ਤਿਆਰੀ ਹੈ।
ਠੀਕ ਹੈ।
ਸ਼ਹਿਰ 'ਚ ਅਸੀਂ ਮਿਹਨਤ ਕਰਾਂਗੇ ਔਰ ਜਦੋਂ ਕਾਰਪੋਰੇਸ਼ਨ ਦਾ ਇਲੈਕਸ਼ਨ ਆਇਆ, ਕਾਂਗਰਸ ਬਹੁਤ ਵਧੀਆ ਪਰਫਾਰਮ ਕਰੂਗੀ ਔਰ ਅਸੀਂ ਪਰਫਾਰਮ ਕਰਕੇ ਇੱਥੇ ਕਾਰਪੋਰੇਸ਼ਨ ਦੇ ਵਿੱਚ ਵਧੀਆ ਪ੍ਰਦਰਸ਼ਨ ਕਰਾਂਗੇ।
ਤਾਂ ਇੱਕ ਬਈ ਜਿਵੇਂ ਆਪਾਂ ਕਹਿ ਲਈਏ ਵੀ ਗਰਾਊਂਡ ਦੇ ਉੱਪਰ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਉਹਨਾਂ ਦੀ ਨੂੰ, ਵੀ ਕਿੰਨਾ ਕੁ ਜਿਹੜਾ ਉਹਨਾਂ ਦਾ ਕੰਮ ਹੈ ਬੋਲਦਾ ਹੈ ਕਿ ਕੀ ਹੋਇਆ ਕੀ ਨਹੀਂ ਹੋਇਆ?
ਢਿੱਲੋਂ ਸਾਹਿਬ, ਮੈਂ ਤਾਂ ਤੁਸੀਂ ਪੱਤਰਕਾਰ ਹੋ, ਸੀਨੀਅਰ ਹੋ ਬਹੁਤ, ਤੁਸੀਂ ਪਿੰਡਾਂ 'ਚ ਤੁਰੇ ਫਿਰਦੇ ਹੋ, ਪੰਜਾਬ 'ਚ ਸਾਰਾ ਗੇੜਾ ਕੱਢਿਆ ਤੁਸੀਂ। ਇਹ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਹਜ਼ਾਰ ਹਜ਼ਾਰ ਰੁਪਇਆ ਇਹਨਾਂ ਨੇ ਕਿਹਾ ਸੀ ਬੀਬੀਆਂ ਨੂੰ ਦੇਣਾ, ਉਹ ਹਲੇ ਤੱਕ ਨਹੀਂ ਦਿੱਤਾ ਜੀ। ਲਾਅ ਐਂਡ ਆਰਡਰ the situation ਬਹੁਤ ਹੀ ਮਾੜੀ ਹੈ। ਨਸ਼ਾ ਪਹਿਲਾਂ ਨਾਲੋਂ ਦੁੱਗਣਾ ਹੋ ਗਿਆ, ਕਰਪਸ਼ਨ ਡਬਲ ਹੋ ਗਈ। ਤੁਸੀਂ ਦੇਖਿਆ ਹੋਣਾ ਡੀਆਈਜੀ ਸਾਹਿਬ ਵੀ ਫੜੇ ਸੀਬੀਆਈ ਨੇ, ਤਾਂ ਜਿਹੜੀ ਇਹ ਇਮਾਨਦਾਰੀ ਦੀਆਂ ਗੱਲਾਂ ਕਰਦੇ ਸੀ, ਉਹ ਗੱਲਾਂ ਇਹਨਾਂ ਦੀਆਂ ਕਿੱਥੇ ਗਈਆਂ ਜਦੋਂ ਅਫਸਰ ਹੀ ਇੰਨੀ ਇੰਨੀ ਵੱਡੀ ਰਿਸ਼ਵਤ ਨਾਲ ਫੜੇ ਜਾਣ ਲੱਗ ਗਏ। ਗਰਾਊਂਡ ਲੈਵਲ ਤੇ ਪਿੰਡਾਂ ਦੇ ਵਿੱਚ ਵੀ ਜਿਹੜੀ ਆਪਾਂ ਡਿਵੈਲਪਮੈਂਟ ਦੀ ਗੱਲ ਕਰਾਂਗੇ, ਬਿਲਕੁਲ ਨਹੀਂ ਹੋਈ ਪਿਛਲੇ 2-2.5 ਸਾਲਾਂ ਤੋਂ। ਜਿਹੜਾ ਹੁਣ ਪਿੱਛੇ ਜਿਹਾ ਪਿੰਡਾਂ ਦੇ ਵਿੱਚ ਪਾਣੀ ਆਇਆ ਸੀ, ਮੈਂ ਆਪਣੇ ਹਲਕੇ ਦੀ ਗੱਲ ਕਰੂੰਗਾ ਜੀ, ਇੱਥੇ ਜਿਹੜਾ ਸੇਮ ਨਾਲਾ ਸਾਡਾ ਪਿਛਲੇ 2.5 ਸਾਲਾਂ ਤੋਂ ਇਹਦੀ ਸਫਾਈ ਨਹੀਂ ਹੋਈ ਜੀ, 1 ਰੁਪਿਆ ਨਹੀਂ ਉਸ ਤੇ ਲੱਗਿਆ ਜੀ। ਉਹਦੇ ਨਾਲ ਕੀ ਹੈ ਵੀ ਜਿਹੜਾ ਵਾਟਰ ਦਾ ਹੈਗਾ, ਪਿੰਡਾਂ ਦੇ ਵਿੱਚ ਜਿਹੜੀ ਨਿਕਾਸੀ ਦਾ ਕੋਈ ਪ੍ਰੋਪਰ ਪ੍ਰਬੰਧ ਨਹੀਂ ਸੀ, ਪਿੰਡਾਂ ਦੇ ਵਿੱਚ ਜਿਹੜਾ ਪਾਣੀ ਖੜ ਗਿਆ, ਉਹਨੇ ਬਾਗਾਂ ਦਾ ਨੁਕਸਾਨ ਕਰਤਾ, ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ। ਪਰ ਇੱਥੇ ਸਰਕਾਰ ਸੁੱਤੀ ਪਈ ਹੈ ਜੀ, ਨਾ ਕੋਈ ਕਿਸਾਨ ਨੂੰ, ਨਾ ਕੋਈ ਗਰੀਬ ਨੂੰ, ਨਾ ਕੋਈ ਲਾਅ ਐਂਡ ਆਰਡਰ, ਹਰ ਫਰੰਟ ਤੇ ਫੇਲ ਹੋਈ ਹੈ ਜੀ।
2027 ਦੀਆਂ ਚੋਣਾਂ ਨੇੜੇ ਆ ਰਹੀਆਂ, ਤਾਂ ਤਿਆਰੀ ਫਿਰ ਹੁਣ ਤੋਂ ਹੀ ਕਰਤੀ?
ਬਿਲਕੁਲ ਤਿਆਰੀ ਹੈ ਜੀ। ਜਦੋਂ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਬੜਾ ਸ਼ਾਰਟ ਟਾਈਮ ਹੈ ਜੀ, ਇੱਕ ਸਾਲ ਕੁਝ ਵੀ ਨਹੀਂ ਹੁੰਦਾ, ਤੇ ਸਾਰੀ ਲੀਡਰਸ਼ਿਪ ਨੂੰ ਇਕੱਠੇ ਕਰਨਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਣੀਆਂ ਜਿਹੜੀ ਲੀਡਰਸ਼ਿਪ ਦੇ ਨਾਲ ਨਾਲ ਜਿਹੜੀਆਂ ਕਮੇਟੀਆਂ ਆ ਉਹਨਾਂ ਨੂੰ ਤਕੜਾ ਕਰਨਾ, ਪਾਰਟੀ ਦੇ ਜਿਹੜੇ ਪ੍ਰੋਗਰਾਮ ਆਉਣੇ ਉਹਨਾਂ ਨੂੰ ਲਾਗੂ ਕਰਨਾ, ਇਹ ਸਾਰਾ ਅੱਜ ਤੋਂ ਹੀ ਸਾਨੂੰ ਸ਼ੁਰੂ ਕਰਨਾ ਪਊ, ਤਾਂ ਤਾਂ ਹੀ ਇੱਕ ਸਾਲ ਦੇ ਵਿੱਚ ਅਸੀਂ ਉਹ ਕੰਪਲੀਟ ਕਰ ਪਾਵਾਂਗੇ ਔਰ ਪਾਰਟੀ ਨੂੰ ਤਕੜਾ ਕਰ ਪਾਵਾਂਗੇ।
ਟੀਮ ਦੀ ਗੱਲ ਕਰ ਲਈਏ ਬਾਈ ਜੀ, ਨਵੀਂ ਟੀਮ ਵੀ ਜ਼ਿਲ੍ਹੇ ਦੀ ਤੁਹਾਡੇ ਨਾਲ ਹੋਣੀ ਹੈ, ਤੁਸੀਂ ਬਣਾਉਣੀ ਹੈ, ਤਾਂ ਆਮ ਤੌਰ ਤੇ ਇਹ ਹੁੰਦਾ ਹੈ ਵੀ ਸਿਫਾਰਸ਼ਾਂ ਵੀ ਆ ਜਾਂਦੀਆਂ ਵੀ ਇਹਨੂੰ ਆਹ ਅਹੁਦਾ ਦੇ ਦਈਏ, ਇਹਨੂੰ ਆਹ ਦੇ ਦਈਏ, ਤਾਂ ਉਹਦੀ ਚੋਣ ਹੈ ਜਿਹੜੀ ਉਹ ਕਿਵੇਂ ਰਹੇਗੀ ਤੇ ਕਿਹਨਾਂ ਨੂੰ ਜਿਹੜਾ ਮੌਕਾ ਹੈ ਉਹ ਟੀਮ ਦੇ ਵਿੱਚ ਤੁਹਾਡੀ ਮਿਲਣਾ?
ਬਾਈ ਜੀ, ਗੱਲ ਇਹ ਹੈ, ਮੇਰੀ ਸ਼ੁਰੂ ਤੋਂ ਸੋਚ ਹੈ ਵੀ ਮੈਂ ਕਾਂਗਰਸ ਨਾਲ ਹਾਂ, ਮੈਂ ਇੰਡੀਵਿਜੂਅਲ ਕਿਸੇ ਨਾਲ ਨਹੀਂ ਹਾਂ। ਜੋ ਬਹੁਤ ਵਧੀਆ ਕੰਮ ਕਰੂਗਾ, ਉਸ ਬੰਦੇ ਦੇ ਨਾਲ ਹਮੇਸ਼ਾ ਮੈਂ ਖੜਾ ਰਹੂੰਗਾ। ਉਸ ਲੀਡਰ ਦੇ ਨੂੰ ਜਿੱਥੇ ਵਰਕਰ ਨੂੰ ਵੀ ਜ਼ਰੂਰਤ ਹੈ, ਮੈਂ ਨਾਲ ਖੜੂੰਗਾ। ਕੋਈ ਸਿਫਾਰਿਸ਼ ਨਹੀਂ, ਜਿਹੜੇ ਬੰਦੇ ਬਣਾਵਾਂਗੇ ਮੈਰਿਟ ਤੇ ਬਣਾਵਾਂਗੇ, ਹਰ ਇੱਕ ਥਾਂ ਤੇ ਉਹ ਪਰਫਾਰਮ ਕਰਨ, ਕਿਉਂਕਿ ਇੱਕ ਇੱਕ ਬੰਦੇ ਦੀ, ਇੱਕ ਇੱਕ ਵਰਕਰ ਦੀ ਲੋੜ ਹੈ ਜੀ ਸਾਨੂੰ। ਸਾਨੂੰ ਦਰਸ਼ਨੀ ਘੋੜੇ ਨਹੀਂ ਚਾਹੀਦੇ ਵੀ ਅਹੁਦਾ ਲੈ ਲਿਆ, ਚਿੱਟੇ ਕੱਪੜੇ ਪਾਏ ਤੇ ਇਕੱਲੇ ਆ ਗਏ। ਨਾ, ਬਿਲਕੁਲ ਉਹ ਬੰਦਾ ਕੰਮ ਕਰੂਗਾ, ਪਾਰਟੀ ਦਾ ਅਹੁਦੇਦਾਰ ਬਣਾਵਾਂਗੇ ਜਿਹੜਾ ਪਾਰਟੀ ਵਾਸਤੇ ਕੰਮ ਕਰੇ, ਧਰਨਾ ਪ੍ਰਦਰਸ਼ਨ ਹੋਵੇ ਵੱਧ ਚੜ੍ਹ ਕੇ ਹਿੱਸਾ ਲਵੇ, ਔਰ ਬਿਲਕੁਲ ਜਿਹੜੇ ਕੰਮ ਕਰਨ ਵਾਲੇ ਬੰਦੇ ਉਹਨਾਂ ਨੂੰ ਅੱਗੇ ਲੈ ਕੇ ਆਵਾਂਗੇ ਜੀ। ਜਿਹੜੇ ਅੱਜ ਘਰਾਂ 'ਚ ਵੀ ਕਈ ਬੈਠੇ ਆ, ਬਿਲਕੁਲ ਉਹਨਾਂ ਨੂੰ ਅੱਗੇ ਲਿਆਵਾਂਗੇ।
ਮਤਲਬ ਮਿਹਨਤ ਕਰਨ ਵਾਲਿਆਂ ਨੂੰ, ਕੰਮ ਕਰਨ ਵਾਲਿਆਂ ਨੂੰ ਮੌਕੇ ਮਿਲਣਗੇ।
ਬਿਲਕੁਲ ਮਿਲਣਗੇ ਜੀ। ਮੈਂ ਤਾਂ ਆਪ ਬਹੁਤ ਪਸੰਦ ਕਰਦਾ ਜਿਹੜੇ ਮਿਹਨਤ ਕਰਦੇ ਆ, ਭਾਵੇਂ ਉਹ ਕਿਸੇ ਤਰ੍ਹਾਂ ਵੀ ਮੇਰੇ ਨਾਲ ਕਈ ਗੱਲਾਂ 'ਚ ਸਹਿਮਤ ਨਾ ਹੋਣ, ਜੇ ਉਹ ਮਿਹਨਤੀ ਹੈ ਤਾਂ ਬਿਲਕੁਲ ਉਹਨਾਂ ਨੂੰ ਅੱਗੇ ਲੈ ਕੇ ਆਵਾਂਗੇ।
ਠੀਕ ਹੈ ਬਾਈ।
ਹਾਂ।
ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋ, ਸਮਾਂ ਕੱਢਿਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।